ਹਾਂਜੀ, ਅੱਜ ਵਾਲੇ ਸੂਟ ਬਹੁਤ ਜ਼ਿਆਦਾ ਸਪੈਸ਼ਲ ਨੇ। ਇਹ ਵਿਸਕੋਸ ਦੇ ਉੱਤੇ ਸੂਟ ਬਣੇ ਹੋਏ ਨੇ ਜੀ। ਆਰੀ ਵਰਕ ਹੋਇਆ, ਨਾਲ ਦੁਪੱਟੇ ਦੇ ਉੱਪਰ ਵੀ ਆਰੀ ਵਰਕ ਹੈ। ਆਪਾਂ ਇਹਦੇ ਵਿੱਚੋਂ ਇੱਕ ਓਪਨ ਪਿਕ ਲਗਾਈ ਹੋਈ ਹੈ ਸੂਟ ਦੀ, ਜੋ ਉਹਨਾਂ ਦੇ ਫਰੰਟ ਦੇ ਉੱਪਰ ਸਾਰੀ embroidery ਆਏਗੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਵਿਸਕੋਸ ਦੇ ਸੂਟ ਬਣੇ ਹੋਏ ਨੇ ਔਰਗੈਂਜ਼ਾ ਦੇ। ਬਾਜ਼ੂ ਵਰਕ, ਬਾਟਮ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਆਏਗਾ ਜੀ। ਬਹੁਤ ਜ਼ਿਆਦਾ ਸੋਹਣੇ ਨੇ। ਇਹ ਡੋਪੀਅਨ ਸਿਲਕ ਦਾ 5 ਮੀਟਰ ਆਲ ਓਵਰ ਫੈਬਰਿਕ ਰਹੇਗਾ। ਸਲੀਵਜ਼ ਵਰਕ, ਬਾਟਮ ਵਰਕ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਜੀ ਹੈਂਡ ਵਰਕ ਦੇ। ਇਹ ਵਾਲੇ ਆਉਣਗੇ ਜੀ ਟੈਬੀ ਸਿਲਕ ਦੇ ਉੱਪਰ ਸ਼ਰਾਰਾ ਸੂਟ। ਇਹ ਵਾਲੇ ਨੈਚੁਰਲ ਕਰੇਪ ਦੇ ਉੱਤੇ ਹੈਂਡ ਵਰਕ ਦੇ ਸੂਟ ਆਉਣਗੇ ਜੀ। ਬਾਟਮ ਵਰਕ, ਬਾਜ਼ੂ ਵਰਕ, ਨਾਲ ਘੇਰੇ ਦੇ ਉੱਪਰ ਵਰਕ। ਇਹ ਵਾਲੇ ਫੁਲਕਾਰੀ ਸੂਟ ਨੇ ਜੀ। ਟੈਬੀ ਦਾ ਨਾਲ ਲਹਿੰਗਾ ਬਣਿਆ ਹੋਇਆ, ਗੋਟਾਪੱਤੀ ਦਾ ਕੰਮ ਕੀਤਾ ਹੋਇਆ। ਜਾਗੋ ਵਾਸਤੇ ਬਹੁਤ ਜ਼ਿਆਦਾ ਸਪੈਸ਼ਲ ਸੂਟ ਨੇ। ਇਹ ਵਾਲਾ ਚਨੌਨ ਫੈਬਰਿਕ ਆਏਗਾ ਜੀ। ਚਨੌਨ ਫੈਬਰਿਕ ਦੇ ਉੱਤੇ ਵਰਕ ਹੋਇਆ ਹੈ ਤੇ ਇਹ 850 ਪਰ ਮੀਟਰ ਹੈ। ਤੁਸੀਂ ਓਨਲੀ ਸ਼ਰਟ ਵੀ ਲੈ ਸਕਦੇ ਹੋ। ਇਹ ਵਾਲਾ ਵੀ ਸ਼ਰਾਰਾ ਸੂਟ ਬਣਿਆ ਹੋਇਆ ਜੀ ਟੈਬੀ ਸਿਲਕ ਦੇ ਉੱਪਰ ਤੇ ਇਹ ਵਾਲੇ ਆਉਣਗੇ ਜੀ ਨੈਚੁਰਲ ਕਰੇਪ ਦੇ ਉੱਤੇ ਸੂਟ ਬਣਿਆ ਹੈਂਡ ਵਰਕ ਦਾ। ਤੇ ਇਹ ਵਾਲੇ ਸੂਟ ਆਉਣਗੇ ਜੀ। ਇਹ ਤੁਸੀਂ ਸੂਟ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਕਿਸੇ ਵੀ ਫੈਬਰਿਕ ਦੇ ਉੱਤੇ ਇਹਨਾਂ ਨੂੰ ਸੂਟਾਂ ਨੂੰ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ। ਇਹ ਵਾਲਾ ਜਿਹੜੇ ਸੂਟ ਨੇ, ਇਹਨਾਂ ਦਾ ਪ੍ਰਾਈਸ ਜਿਹੜਾ ਮੈਂ ਮੈਂਸ਼ਨ ਕੀਤਾ ਹੋਇਆ। ਇਹ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਆਏਗੀ ਜੀ, ਨਾਲ ਜਿਹੜਾ ਦੁਪੱਟਾ ਉਹ ਵੀ ਔਰਗੈਂਜ਼ਾ ਦਾ ਤੇ ਨਾਲ ਜਿਹੜੀ ਬਾਟਮ ਹੈ ਜੀ, ਉਹ ਆਏਗੀ ਕਰੇਪ ਦੀ। 3 ਮੀਟਰ ਕਰੇਪ ਦੀ ਬਾਟਮ ਰਹੇਗੀ। ਬਾਜ਼ੂ ਵਰਕ, ਬਾਟਮ ਵਰਕ, ਨੈਕ ਦੇ ਉੱਤੇ ਵਰਕ ਆਏਗਾ। Thank you so much.